ਇਹ ਦੇਖੋ ਜੀ, ਕੁਰਾਲੀ ਬੱਸ ਸਟੈਂਡ ਤੇ ਜੋ ਸ਼ਾਮਾ ਢਾਬਾ ਹੈ, ਇਹਨਾਂ ਦੇ ਵੱਲੋਂ ਜੋ ਚਿਕਨ ਵੀ ਬਣਾਇਆ ਜਾਂਦਾ ਹੈ, ਬੜਾ ਗੰਦ ਪਾਇਆ ਹੋਇਆ ਕਹਿੰਦੇ ਇਹਨਾਂ ਨੇ। ਤੇ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ, ਕਿਉਂਕਿ ਜਦੋਂ ਹੁਣ ਅਸੀਂ ਆਏ ਆ ਤਾਂ ਮਾਲਕ ਇੱਥੋਂ ਚਲਾ ਗਿਆ। ਹਾਂਜੀ ਸੁਧੀਰ ਜੀ, ਕੀ ਕਹੋਗੇ, ਕੀ ਕਰ ਰਹੇ ਨੇ ਇਹ?
ਸਾਨੂੰ ਤਾਂ ਦੇਖੋ ਹੁਣ ਵੀ ਨਹੀਂ ਤਾਂ ਪਤਾ ਲੱਗਣਾ, 10 ਵਾਰ ਪਹਿਲਾਂ ਇਹਨਾਂ ਨੂੰ ਕੰਪਲੀਟ ਕਰ ਚੁੱਕੇ ਹਾਂ। ਸਾਡੀ ਦੁਕਾਨਾਂ ਪਿਛਲੇ ਪਾਸੇ ਸਾਡੀਆਂ ਦੁਕਾਨਾਂ ਦੇ ਮੂਹਰੇ ਜਦੋਂ ਇਹ ਉੱਪਰ ਮਾਸ ਗੰਦਾ ਗੰਦ ਜੋ ਵੀ ਧੋਨੇ ਜੋ ਵੀ ਕਰਦੇ ਸਾਰਾ ਨੀਚੇ ਆਉਂਦਾ ਸਾਡੀ ਦੁਕਾਨਾਂ 'ਤੇ।
ਜੀ,
ਅਸੀਂ ਇਹਨਾਂ ਨੂੰ 10 ਵਾਰ ਪਹਿਲਾਂ ਸਮਝਾ ਚੁੱਕੇ ਹਾਂ, ਪਰ ਅੱਜ ਹੱਦ ਹੋ ਗਈ। ਸਾਰੀਆਂ 3-4 ਦੁਕਾਨਾਂ ਸਾਰੀਆਂ ਉਹ ਬਲੱਡ ਨਾਲ ਭਰੀਆਂ ਵੀ, ਤੁਸੀਂ ਜਾ ਕੇ ਦੇਖ ਸਕਦੇ। ਇਹਨਾਂ ਦੇ ਉੱਪਰ ਜਾ ਕੇ ਆਏ, ਉੱਪਰ ਜਾ ਕੇ ਤੁਸੀਂ ਬਣਾਈ ਵੀਡੀਓ, ਤੁਸੀਂ ਦੇਖਿਆ ਵੀ ਕਿੰਨੀ ਕੁ ਹਾਲਾਤ ਕਿਸ ਤਰ੍ਹਾਂ ਦੇ ਹੈ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਬਾਕੀ ਬਣਦੀ ਕਾਰਵਾਈ ਜੋ ਹੈ ਇਹਨਾਂ ਪਰ ਹੋਣੀ ਚਾਹੀਦੀ ਹੈ। ਮੈਂ ਤਾਂ ਇਹੀ ਚਾਹੁੰਦਾ ਪ੍ਰਸ਼ਾਸਨ ਤੋਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਸਿਹਤ
ਬਸ ਮੈਂ 10 ਵਾਰ ਪਹਿਲਾਂ ਇਹਨਾਂ ਨੂੰ ਵੀ ਕੰਪਲੇਂਟ ਕਰ ਚੁੱਕਿਆ ਆ ਕੇ ਉੱਪਰ ਜਾ ਕੇ।
ਨਹੀਂ, ਤੁਸੀਂ ਸਿਹਤ ਵਿਭਾਗ ਨੂੰ ਕੰਪਲੇਂਟ ਕੀਤੀ ਹੈ?
ਹਾਂ ਬਿਲਕੁਲ, CMO ਸਾਹਿਬ ਨੂੰ ਚਾਹੀਦਾ। ਅਸੀਂ ਕੰਪਲੇਂਟ ਕੋਈ ਨਹੀਂ ਕਰੀ ਹੈਗੀ ਫਿਲਹਾਲ। ਅਸੀਂ ਹਾਲੇ ਸਿਰਫ ਪ੍ਰੈਸ ਨੂੰ ਨੋਟਿਸ 'ਚ ਲਿਆਂਦੀ ਹੈ ਵੀ ਤਾਂ ਕਿ ਇਹਦਾ ਜੇ ਕੋਈ ਸੁਧਾਰ ਹੋ ਸਕਦਾ ਤਾਂ ਹੋ ਜਾਵੇ, ਚੰਗੀ ਗੱਲ ਹੈ। ਰੋਟੀ ਸਭ ਨੇ ਖਾਣੀ ਸੀ, ਸਾਨੂੰ ਕਿਸੇ ਦੀ ਰੋਟੀ ਖਾਣ 'ਤੇ ਇਤਰਾਜ਼ ਨਹੀਂ, ਪਰ ਇਹ ਨਾ ਵੀ ਸਾਨੂੰ ਵੀ ਗੰਦਗੀ 'ਚ ਪਾਵਾਂਗੇ। ਮਾਲਕ ਨੂੰ ਮੌਕੇ 'ਤੇ ਬੁਲਾਇਆ ਗਿਆ ਗੱਲ ਕਰਨ ਵਾਸਤੇ, ਉਹ ਛੱਡ ਕੇ ਭੱਜ ਗਿਆ, ਹੁਣ ਇੱਥੇ ਹੈ ਨਹੀਂ ਉਹ। ਠੀਕ ਹੈ ਨਾ?
ਮਾਲਕ ਦਾ ਨਾਮ ਦੱਸ ਸਕਦੇ ਹੋ ਕੀ ਹੈ?
ਮਾਲਕ ਦਾ ਨਾਂ ਤਾਂ ਸਾਨੂੰ ਪਤਾ ਨਹੀਂ ਹੈਗਾ ਹੁਣ ਮਾਲਕ ਦਾ ਨਾਂ ਕਿਆ ਹੈ। ਮਾਲਕ ਮੌਕੇ ਤੋਂ ਫਰਾਰ ਹੈ ਸਾਨੂੰ।
ਤੁਹਾਡਾ ਕੀ ਨਾਮ ਹੈ ਜੀ?
ਕਿਆ ਨਾਮ ਹੈ ਵੀ ਮਾਲਕ ਦਾ ਉਹਦਾ?
ਤੁਹਾਡਾ ਕੀ ਨਾਮ ਹੈ?
ਅਲੀ ਖਾਨ ਹੈ ਜੀ ਉਹ।
ਤੁਹਾਡਾ ਕੀ ਨਾਮ ਹੈ ਜੀ?
ਮੇਰੀ ਨਾਮ ਦੁਕਾਨ ਹੈ,
क्या नाम आपका नाम क्या है?
ਨਿਜ਼ਾਮ।
यहाँ के मालिक का नाम कहाँ है?
ਅਲੀ ਖਾਨ।
वो कहाँ गए?
ਆ ਰਹੇ हैं।
आ रहे हैं, अभी चले गए यहाँ से। ਇਹ ਦੇਖੋ ਜੀ, ਮਾਲਕ ਚਲੇ ਗਏ ਨੇ ਇੱਥੋਂ। ਤੇ ਇੱਧਰ ਵੀ ਆਪਾਂ ਵੀਡੀਓ
ਨੂੰ ਵੀ ਦੱਸ ਲਿਆ ਜੀ, ਕੋਈ ਇਹੋ ਜਿਹਾ ਹਲੇ ਹੈ ਨਹੀਂ ਕੋਈ ਕਾਰਵਾਈ
ਉਹਨਾਂ ਦੀ ਡਿਊਟੀ ਨਹੀਂ ਹੈ ਜੀ।
ਨਹੀਂ, ਚਲੋ ਪੁਲਿਸ ਵਿਭਾਗ ਨੂੰ ਜਾਂ ਕਿਸੇ ਤੋਂ।
ਹੋਈ। ਔਰ ਜਿੰਨੀ ਵਾਰ ਇਹਨਾਂ ਨੂੰ ਅਸੀਂ ਕਿਹਾ, ਇਹ ਸੌਰੀ ਕਹਿ ਕੇ ਟਾਲ ਦਿੰਦੇ ਆ।
ਅਸੀਂ ਵੀ ਇਗਨੋਰ ਕਰਦੇ ਰਹੇ ਹਾਂ ਜੀ ਵੀ ਚਲੋ ਕੋਈ ਗੱਲ ਨਹੀਂ, ਵੀ ਮਤਲਬ ਕੋਈ ਗੱਲ ਨਹੀਂ, ਚਲੋ ਦੁਕਾਨਦਾਰੀ 'ਚ ਕਈ ਵਾਰੀ ਗਲਤੀ ਹੋ ਜਾਂਦੀ, ਵਰਕਰ ਹੈ, ਵਰਕਰ ਗਲਤੀ ਕਰ ਜਾਂਦੇ। ਮਾਲਕ ਗਲਤੀ ਕਰ ਰਿਹਾ, ਹੁਣ ਮਾਲਕ ਮੌਕੇ ਤੋਂ ਛੱਡ ਕੇ ਫਰਾਰ ਹੈ।
ਮਾਲਕ ਮੌਕੇ ਤੇ ਫਰਾਰ ਹੈ।
ਇਹ ਤਾਂ ਬਹੁਤ ਦੇਰ ਤੋਂ ਚੱਲਦਾ ਆ ਰਿਹਾ, ਮੈਂ ਕਹਿੰਦਾ ਸਾਲ ਡੇਢ ਸਾਲ ਤੋਂ ਚੱਲਦਾ ਆ ਰਿਹਾ। ਸਾਲ ਡੇਢ ਸਾਲ 'ਚ ਮੈਂ 10 ਵਾਰ ਕੰਪਲੀਟ ਕਰ ਚੁੱਕਿਆ। 10 ਵਾਰ ਕੰਪਲੀਟ ਕਰਨ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋਇਆ। ਹੁਣ ਅੱਜ ਜਦੋਂ ਦੁਕਾਨ 'ਤੇ ਆਇਆ, ਮੈਂ ਤਾਂ ਖੁਦ ਬਿਮਾਰ ਰਹਿੰਦਾ ਜੀ। ਮੈਂ ਜਦ ਆ ਕੇ, ਮੈਂ ਕਦੇ ਕਦੇ ਦੁਕਾਨ 'ਤੇ ਪਹੁੰਚਦਾ, ਜਦ ਆ ਕੇ ਦੇਖਦੇ ਤਾਂ ਹਾਲਾਤ ਆਹ ਹੈ ਜੀ।
ਪੜ੍ਹਦੇ ਆ।
ਮੁਰਗੇ ਵੱਢਦੇ ਆ, ਧੋਂਦੇ ਆ, ਕਿਆ ਕਰਦੇ ਮੈਨੂੰ ਨਹੀਂ ਪਤਾ। ਉੱਥੇ ਬਰਫ਼ ਬੁਰਫ ਪਈ ਹੈ, ਸਾਰਾ ਕੁਝ ਪਿਆ, ਤੁਸੀਂ ਸਾਰੀ ਗੰਦਗੀ, ਗੰਦੇ ਟਮਾਟਰ, ਇਹ ਉਹ ਜੋ ਵੀ ਹੈ ਸਭ ਦੇਖ ਕੇ ਆਏ ਆ।
ਆਹ ਹਾਂਜੀ,
ਆਹ ਪਿਆ ਇੱਧਰ, ਆਹ ਬਲੱਡ ਹੈਗਾ, ਠੀਕ ਹੈ ਜੀ।
ਪਤਾ ਨਹੀਂ ਕਿੱਧਰ ਨਿਕਲ ਗਿਆ। ਆ ਬਲੱਡ ਪਿਆ ਜੀ, ਦੇਖੋ ਆ ਸਾਡੀਆਂ ਤਿੰਨ ਚਾਰ ਦੁਕਾਨਾਂ ਦੇ ਮੂਹਰੇ ਬਲੱਡ ਹੀ ਬਲੱਡ ਹੋਇਆ ਪਿਆ।
ਉਹ ਪਰਾਂ ਤੱਕ ਦੇਖੋ ਸਾਰੇ ਤੋਂ ਸਾਰਾ ਉਹ ਸਿਰੇ ਤੱਕ ਗਿਆ ਵਾ,
ਆ ਵੀ ਬਲੱਡ ਪਿਆ। ਇਹ ਉੱਥੋਂ ਆਉਂਦਾ ਜੀ ਪੈਪ ਚੋਂ, ਹਨਾ ਜੀ? ਉਹ ਪੈਪ ਉੱਪਰੋਂ ਪੈਪ ਚੋਂ ਆ ਰਿਹਾ।
ਹਾਂਜੀ, ਉੱਪਰੋਂ ਪਾਈਪ ਚੋਂ ਆ ਰਿਹਾ, ਇਹ ਬਲੱਡ ਹੀ ਬਲੱਡ ਹੈ ਔਰ ਲੋਕਾਂ ਨੂੰ ਗੰਦ ਖਿਲਾਇਆ ਜਾ ਰਿਹਾ ਸ਼ਾਮਾ ਢਾਬਾ ਵਾਲੇ ਵੱਲੋਂ।
ਹਾਂਜੀ।
ਉਹ ਸਿਰੇ ਤੱਕ ਗਿਆ ਬਈ, ਕਾਫੀ ਦੂਰ ਤੱਕ।
ਆਹ ਦੇਖੋ, ਸਿਰੇ ਤੱਕ ਬਲੱਡ ਹੀ ਬਲੱਡ ਔਰ ਪਾਣੀਓ ਪਾਣੀ ਕਰਤਾ ਇਹਨਾਂ ਨੇ।